ਦੀਆਂ ਚੁਸਕੀਆਂ ਲੈਂਦੇ ਹੋਏ ਅਸੀਂ ਹੋਂਡਾ ਬਿਗ ਵਿੰਗ ਦੇ ਛੋਟੇ ਵਿੰਗ 'ਚ ਪਹੁੰਚ ਚੁੱਕੇ ਹਾਂ ਤੇ ਨਾਲ ਨੇ ਸਰ ਤੇ ਹੋ ਖੜੀ ਆ ਸਰ ਦੀ h'ness। ਤੇ ਟਾਈਮ ਸਰ ਕਿੰਨਾ ਹੋ ਗਿਆ?
ਲਗਭਗ 1:30 ਵੱਜ ਗਿਆ।
ਲਗਭਗ ਵੱਜ ਗਿਆ 1:30 ਤੇ ਸਾਨੂੰ ਹਜੇ ਇਹਨਾਂ ਨੇ ਕਿਹਾ ਵੀ ਭਾਈ 3:30 ਵਜੇ ਤੱਕ ਆਇਓ, 2 ਘੰਟੇ ਲੱਗਣਗੇ।
2 ਘੰਟੇ।
ਤੇ ਇੱਕ ਵਾਰੀ ਤੁਹਾਨੂੰ ਪਹਿਲਾਂ ਵੀ ਇਹਨਾਂ ਦਾ ਦਿਖਾਇਆ ਸੀਗਾ ਸਿਸਟਮ, ਪਰ ਉਹ ਸੀਗਾ ਇਹਨਾਂ ਦਾ ਸਰਹੰਦ ਰੋਡ ਤੇ। ਅੱਜ ਅਸੀਂ ਬੈਠੇ ਆਂਗੇ ਲੀਲਾ ਭਵਨ 'ਚ, ਹੈ ਨਾ? ਲੀਲਾ ਭਵਨ।
ਜੋ ਇਹਨਾਂ ਦੇ ਮੇਨ ਹੱਬ ਹੈ ਸੰਦੀਪ ਹੋਂਡਾ ਕਰਕੇ।
ਹਾਂ, ਇੱਥੇ ਸਿਸਟਮ ਹੈਗਾ ਬਾਹਲਾ ਘਾਜੇ ਮਝੋਲੇ ਵਾਲਾ। ਤੇ ਇੱਥੇ ਆ ਕੇ ਸਾਨੂੰ ਲੱਗਿਆ ਵੀ ਹੋਂਡਾ ਨੂੰ ਆਪਦੇ ਜਿਹੜੇ ਪ੍ਰੀਮੀਅਮ ਬਾਈਕਸ ਵਾਲੇ ਬੰਦੇ ਨੇ ਉਹਨਾਂ ਨਾਲ ਇੰਨਾ ਧੱਕਾ ਜਿਹੜਾ ਹੈਗਾ ਉਹ ਨਹੀਂ ਕਰਨਾ ਚਾਹੀਦਾ। ਉਹ ਜਿਹੜਾ ਬਾਹਰੇ ਬਾਹਰੇ ਸੀ ਸਿਸਟਮ ਉਹ ਲੋਡ ਸੀ, ਇੱਕ ਤਾਂ ਉੱਥੇ ਭੀੜ ਨਹੀਂ ਸੀ ਹੁੰਦੀ, ਥੋੜ੍ਹਾ ਜਿਹਾ ਪ੍ਰੀਮੀਅਮ ਥੋੜ੍ਹਾ ਜਿਹਾ ਫੀਲ ਕਰਵਾਇਆ ਜਾਂਦਾ ਸੀ ਵੀ ਪ੍ਰੀਮੀਅਮ ਬਾਈਕ ਲੈਤੀ ਆ ਕੋਈ।
ਬਹੁਤ ਜ਼ਿਆਦਾ। ਉੱਥੇ ਤੁਹਾਨੂੰ ਪ੍ਰੀਮੀਅਮ ਫੀਲ ਵੀ ਹੁੰਦਾ ਸੀ।
ਇੱਥੇ ਥੋੜ੍ਹਾ ਜਿਹਾ ਸਿਸਟਮ ਭੀੜ ਭੜੱਕੇ ਵਾਲਾ ਤੇ ਟਾਈਮ ਐਕਸਪੈਕਟਡ ਨਾਲੋਂ ਵਾਹਵਾ ਜ਼ਿਆਦਾ ਲੱਗ ਜਾਣਾ ਇੱਥੇ, ਜਿਹੜੇ ਹਿਸਾਬ ਦਾ ਸਿਸਟਮ ਲੱਗਦਾ ਨਾ। ਆ ਰਹੀ ਸਰ ਦੀ ਬਾਈਕ ਤੇ ਉਹ ਰਹੇ ਸਰ। ਇਹਦਾ ਬਾਈਕ ਦਾ ਆਪਾਂ ਚੇਨ ਚੇਂਜ ਕਰਵਾਉਣੀ ਆ ਕਿਉਂਕਿ ਜਮਾਂ ਹੀ ਖਤਮ ਹੋ ਚੁੱਕੀ ਸੀਗੀ ਤੇ ਇੱਕ ਦੋ ਕੰਮ ਜੇ ਹੋਰ ਨੇ। ਸਰਵਿਸ ਐਕਚੁਅਲੀ ਇਹਨੇ ਪਹਿਲਾਂ ਕਰਵਾ ਲਈ ਸੀ, ਸਰਵਿਸ ਵਾਲਾ ਕੰਮ ਨਹੀਂ ਹੈਗਾ। ਤੇ ਹੁਣ 1:30 ਵੱਜ ਗਿਆ ਤੇ ਇਹਨਾਂ ਦਾ ਛੁੱਟੀ ਦਾ ਕੰਮ ਹੋ ਗਿਆ, ਟਾਈਮ ਹੋ ਗਿਆ। ਤੇ ਹੁਣ ਇਹ ਮਤਲਬ ਅੱਧਾ ਪੌਣਾ ਘੰਟਾ ਰੈਸਟ ਰੁਸਟ ਕਰਕੇ ਲੱਗਣਗੇ। ਤੇ ਉਹਨਾਂ ਚੱਕਰ ਅਸੀਂ ਵੀ ਇੱਕ ਦੋ ਕੰਮ ਜੇ ਨਿਬੇੜ ਕੇ ਆਉਣੇ ਆ ਤੇ ਫਿਰ ਚੱਲਦੇ ਆ। ਚਲੋ ਸਰ, ਚਲੋ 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 ਚਲੋ।
ਹੈਲਮਟ ਚੱਕਣਾ ਪੈਣਾ ਉੱਥੋਂ।
ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਹੋ ਸਰਣਾਈ, ਗੁਰ ਰਾਮਦਾਸ ਰਹੋ ਸਰਣਾਈ।
ਤੂੰ ਬੇਅੰਤ।
ਚੱਲੀ ਜਾਂਦੀ ਆ ਓਏ।
ਚੱਲੀ ਜਾਂਦੀ ਹੈ ਵੈਸੇ।
ਇਹ ਇਧਰੋਂ ਹੱਥ ਉੱਥ ਲੱਗ ਜੇ ਨੂੰ ਪੰਛੀ ਬਣੂ ਚਾ ਉੜਤੀ ਫਿਰੂ ਬਣ ਜਾਏਗਾ। ਹਾਂਜੀ, ਸਵਾਗਤ ਆ ਤੁਹਾਡਾ ਚੱਲ ਰਹੇ ਬਲੌਗ ਦੇ ਵਿੱਚ। ਤੇ ਰਾਤ ਚੰਡੀਗੜ੍ਹ ਆਉਂਦਿਆਂ ਨੂੰ ਵਾਹਵਾ ਲੇਟ ਹੋ ਗਏ ਸੀਗੇ, ਸੋ ਇਸ ਕਰਕੇ ਬਲੌਗ ਸਾਡਾ ਪਟਿਆਲੇ ਮੁੱਕ ਗਿਆ ਸੀਗਾ। ਤੇ ਹੁਣ ਆਪਾਂ ਇੱਕ ਇਤਿਹਾਸਿਕ ਜਗ੍ਹਾ ਤੇ ਪਹੁੰਚੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਸੋ ਆਪਾਂ ਪਹੁੰਚੇ ਹਾਂ ਜੀ ਚੱਪੜਚਿੜੀ ਯੁੱਧ ਦੀ ਯਾਦਗਾਰ ਫ਼ਤਹਿ ਬੁਰਜ, ਤੇ ਉਹ ਬੈਠੇ ਜੀ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਜੀ। ਇਹ ਨੇ ਸਾਡੇ ਸਰ। ਤੇ ਜਿੰਨਾ ਕਿ ਫੋਟੋਆਂ 'ਚ ਦੇਖਦੇ ਆਂਗੇ, ਉਹਦੇ ਨਾਲੋਂ ਫ਼ਤਹਿ ਬੁਰਜ ਵਾਹਵਾ ਨਜਾਇਜ਼ ਹੀ ਉੱਚਾ ਗਾ। ਤੇ ਉੱਪਰ ਦੀ ਬੱਦਲ ਲੰਘ ਰਹੇ ਨੇ। ਜਗ੍ਹਾ ਯਾਦਗਾਰ ਹੋਣ ਦੇ ਨਾਲ ਨਾਲ ਬਹੁਤ ਰਮਣੀਕ ਆਪਾਂ ਕਹਿ ਸਕਦੇ ਹਾਂ। ਬਹੁਤ ਤਕੜਾ ਮੈਂ ਕਿਹਾ ਆਰਕੀਟੈਕਚਰ ਦਾ ਨਮੂਨਾ। ਤੇ ਕੁਤੁਬ ਮੀਨਾਰ ਤੋਂ ਇਹਦੀ ਹਾਈਟ ਜਿਹੜੀ ਆਪਾਂ ਕਹਿ ਦਈਏ ਵੀ ਜ਼ਿਆਦਾ ਆ ਗਈ, ਲਗਭਗ 30 ਮੀਟਰ। ਤੇ ਇਹ ਹੈ ਜੀ ਅੰਦਰਲੇ ਪਾਸੇ ਸਿਸਟਮ। ਤੇ ਕੀਰਤਨ ਚੱਲ ਰਿਹਾ ਪਿੱਛੇ, ਸ਼ਬਦ ਚੱਲ ਰਹੇ ਨੇ ਬੈਕਗਰਾਉਂਡ 'ਚ।
ਸੋ ਇਹ ਸਥਾਨ ਕੁਛ ਕੁ ਚੰਗੇ ਕੰਮਾਂ ਚੋਂ ਜਿਹੜੇ ਸਰਕਾਰਾਂ ਨੇ ਕੀਤੇ ਨੇ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਯਾਦਗਾਰਾਂ ਬਣਾ ਕੇ। ਇੱਕ ਇਹੋ ਜਿਹੀ ਸਿੱਖ ਸ਼ਖਸੀਅਤ ਜਿਹੜੀ ਮੈਨੂੰ ਲੱਗਦਾ ਕਿ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ ਜੇ ਆਪਾਂ ਸਿੱਖ ਸ਼ਖਸੀਅਤਾਂ ਦੀ ਗੱਲ ਕਰੀਏ। ਅਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ, ਸੋ ਮੇਰੀ ਇਹ ਪਰਸਨਲ ਰਾਏ ਆ ਵੀ ਓਨਾ ਜ਼ਿਆਦਾ ਮਾਣ ਸਤਿਕਾਰ ਨਹੀਂ ਕਿਸੇ ਟਾਈਮ ਮਿਲਿਆ। ਇਸੇ ਕਰਕੇ ਹੀ ਹੋਰ ਕਈ ਤਰ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਤਰੀਕੇ ਦਾ ਖੋਹਣ ਦੀ ਕੋਸ਼ਿਸ਼ ਕੀਤੀ ਸਿੱਖਾਂ ਤੋਂ, ਪਰ ਕਾਮਯਾਬ ਨਹੀਂ ਹੋ ਪਾਏ।
ਖਿੜਕੀ ਉਪਾਧੀ
ਭਾਈ ਫਤਿਹ ਸਿੰਘ।
ਭਾਈ ਫਤਿਹ।
ਮਾਲਵੇ ਦੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਦੀ ਅਗਵਾਈ ਵਿੱਚ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਮਿਲਿਆ ਸੀ। ਸਮਾਣੇ ਦੀ ਜਿੱਤ ਨਵੰਬਰ 1709 ਤੋਂ ਬਾਅਦ ਆਪ ਜੀ ਨੂੰ ਇੱਥੋਂ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ। Chapparchiri ਦੀ ਜੰਗ ਵਿੱਚ ਵੀ ਆਪ ਜੀ ਨੇ ਫੈਸਲਾਕੁੰਨ ਭੂਮਿਕਾ ਨਿਭਾਈ।
ਆਪ ਜੀ ਨੇ ਵੀ ਸੰਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ ਹੀ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੇ ਨਾਮ ਇੱਥੇ ਲਿਖਿਆ ਹੋਇਆ ਥੱਲੇ,
ਆ ਓਕੇ।
ਦੇਗੋ ਤੇਗੋ ਫਤਿਹ ਨੁਸਰਤੇ ਬੇਦਰੰਗ ਯਾਫਤ ਅਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ। ਕਿਆ ਬਾਤ ਹੈ ਜੀ।
Legendary character. ਹਵਾ ਬਹੁਤ ਤੇਜ਼ ਆ ਨਾ, ਹਵਾ ਮੈਂ ਕਿਹਾ ਬਹੁਤ ਤੇਜ਼ ਆ। ਸੋ ਇਹ ਨੇ ਬਾਬਾ ਆਲੀ ਸਿੰਘ
ਇਹਨਾਂ ਦੇ ਫੌਜਦਾਰ ਸੀ, ਫੌਜਦਾਰੀ ਛੱਡ ਕੇ।
ਸਲੋਧੀ ਪਿੰਡ ਦੇ ਵਸਨੀਕ।
ਫੌਜਦਾਰੀ ਛੱਡ ਕੇ ਆਏ ਸੀ ਹੈਂ ਵਜ਼ੀਰ ਦੀ, ਵਜ਼ੀਰ ਖਾਨ ਦੀ।
ਪਹਿਲਾ ਖਾਲਸਾ ਰਾਜ ਸਥਾਪਿਤ ਹੋਣ ਤੇ ਆਪ ਜੀ ਨੂੰ ਭਾਈ ਬਾਜ ਸਿੰਘ ਦੇ ਨਾਲ ਸਰਹੰਦ ਦਾ ਮੀਤ ਸੂਬੇਦਾਰ ਬਣਾਇਆ ਗਿਆ।
ਆਪਣਾ ਇਤਿਹਾਸ ਤਾਂ ਬਹੁਤ ਗੌਰਵਮਈ ਹੈ ਨਾ ਜੇ ਦੇਖਿਆ ਜਾਵੇ, ਪਰ ਆਪਾਂ ਨੇ
ਆਪਾਂ ਤੋਂ ਤਾਂ ਹੋਰ ਹੀ ਨਹੀਂ ਸਿਆਪੇ ਲੋਟ ਆਉਂਦੇ, ਇਤਿਹਾਸ 'ਤੇ ਤਾਂ ਫੇਰ ਗੌਰ ਕਰੀਏ। ਭਾਈ ਮਾਲੀ ਸਿੰਘ।
ਪੰਜਾਬੀ ਹੈ ਬਹੁਤ, ਪੰਜਾਬੀ 'ਚ ਵਧੀਆ ਹਜੇ ਗੱਲ ਬਣਦੀ ਹੁੰਦੀ ਹੈ।
ਸੋ ਇਹ ਕਹਿੰਦੇ ਵੀ ਇਹਨਾਂ ਨੇ ਵੀ ਫੌਜਦਾਰੀ ਛੱਡੀ ਆਪਦੀ ਸਰਹੰਦ ਤੋਂ ਬਾਬਾ ਸਾਹਿਬ ਦੀ।
ਇਹ ਭਾਈ ਆਲੀ ਸਿੰਘ ਦੇ ਭਾਈ ਸਨ।
ਹਾਂ, ਤੇ ਆਲੀ ਸਿੰਘ ਦੇ ਭਾਈ ਸਾਹਿਬ ਦਾ ਆਪਾਂ ਪਿੱਛੇ ਬੁੱਤ ਦੇਖ ਕੇ ਆਏ ਆ। ਤੇ ਇਹਨਾਂ ਨੂੰ ਕਮਾਂਡਰ ਥਾਪਿਆ ਗਿਆ ਸੀਗਾ ਮਿਲਟਰੀ ਦਾ, ਤੇ 9 ਜੂਨ 1716 ਨੂੰ ਇਹਨਾਂ ਨੂੰ ਵੀ ਸ਼ਹਾਦਤ ਦਿੱਤੀ ਗਈ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ, ਕਾਫੀ ਤਸੀਹੇ ਦਿੱਤੇ ਜਾਣ ਤੋਂ ਬਾਅਦ।
ਉਹਨਾਂ ਨੂੰ ਮੀਤ, ਇਹਨਾਂ ਨੂੰ ਵੀ ਸ਼ਹਾਦਤ ਦਿੱਤੀ ਇਹਨਾਂ ਨੇ।
ਨੇ ਭਾਈ ਬਾਜ ਸਿੰਘ। ਸੋ ਇਹਨਾਂ ਨੂੰ ਚੱਪੜਚਿੜੀ ਦੀ ਫਤਿਹ ਤੋਂ ਬਾਅਦ ਸਥਾਪਿਤ ਹੋਏ ਪਹਿਲੇ ਸਿੱਖ ਰਾਜ ਸਮੇਂ ਸਰਹੰਦ ਦਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਗਿਆ ਸੀ ਤੇ ਇਹਨਾਂ ਨੇ ਮੁਗਲਾਂ ਵਿਰੁੱਧ ਹੋਰ ਵੀ ਕਈ ਜੰਗ ਮੁਹਿੰਮਾਂ 'ਚ ਅਗਵਾਈ ਕੀਤੀ। ਬੇੜੀ ਵਿੱਚ ਜਕੜਿਆਂ ਹੀ ਆਪ ਨੇ ਕਈ ਮੁਸਲਮਾਨ ਅਧਿਕਾਰੀਆਂ ਨੂੰ ਕੁਟਾਪਾ ਚਾੜ੍ਹ ਕੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ ਤੇ ਇਹਨਾਂ ਨੂੰ ਵੀ ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਤਸੀਹੇ ਦੇ ਕੇ ਸ਼ਹੀਦ ਆ ਜਿਹੜਾ ਜੀ ਉਹ ਕਰ ਦਿੱਤਾ ਗਿਆ, ਭਾਈ ਬਾਜ ਸਿੰਘ। ਵਾਹ। ਸੋ ਇਹ ਨੇ ਭਾਈ ਰਾਮ ਸਿੰਘ
ਹਾਂਜੀ, ਮਹਾਨ ਯੋਧੇ ਭਾਈ ਬਾਜ ਸਿੰਘ ਦੇ ਭਰਾ,
ਤੇ ਬਾਜ ਸਿੰਘ ਜੀ ਦੇ ਭਰਾ ਹੀ ਨੇ ਇਹ ਵੀ, ਤੇ
ਪ੍ਰਮੁੱਖ ਜਰਨੈਲ ਸੀ।
ਪ੍ਰਮੁੱਖ ਜਰਨੈਲ ਸੀਗੇ ਭਾਈ ਰਾਮ ਸਿੰਘ। ਸਾਰੇ ਸ਼ਹੀਦਾਂ ਨੂੰ ਸਾਡੇ ਬੰਨੀਓ ਕੋਟੀ ਕੋਟੀ ਨਮਨ। ਤੇ ਇਹ ਸੀ ਜੀ fatehburj। ਸੋ ਇਹ ਯਾਦਗਾਰ ਲਾਂਡਰਾਂ ਪਿੰਡ ਦੇ ਕੋਲੇ ਹੈਗੀ। ਵੈਸੇ ਤਾਂ ਤੁਹਾਨੂੰ GPS ਵਗੈਰਾ ਤੋਂ ਸਾਰਾ ਕੁਝ ਪਤਾ ਲੱਗ ਹੀ ਜਾਣਾ ਲੋਕੇਸ਼ਨ ਵਾਈਜ਼, ਪਰ ਇਹਦੇ ਵਿੱਚ ਦੋ ਕੁ ਗੱਲਾਂ ਨੇ। ਇੱਕ ਤਾਂ ਇਹ ਹੈਗਾ ਵੀ ਇਹਦੇ ਖੁੱਲ੍ਹਣ ਦਾ ਸਮਾਂ ਗਾ ਜਿਹੜਾ ਉਹ 10 ਵਜੇ ਆ।
ਸਵੇਰੇ 10 ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਹੈ।
ਹਾਂ, ਤੇ ਪਰ ਤੁਸੀਂ ਜਦੋਂ ਪਹਿਲਾਂ ਆ ਜਾਓਗੇ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਇੱਥੇ ਸਿਸਟਮ ਬੰਦ ਹੀ ਪਿਆ, ਕਿਉਂਕਿ ਕੁਛ ਨਹੀਂ ਹੁੰਦਾ ਇੱਥੇ। ਜਿਹੜੇ ਇੱਥੋਂ ਦੇ ਕਰਮਚਾਰੀ ਵੀ ਨੇ, ਅੱਜ ਸਾਡੇ ਸਾਹਮਣੇ ਉਹਨਾਂ ਨੂੰ ਵੀ ਕੋਈ ਵਹੀਕਲ ਉਤਾਰ ਕੇ ਗਿਆ ਮੌਕੇ 'ਤੇ ਮੈਨੂੰ ਲੱਗਦਾ।
ਬਿਲਕੁਲ ਜੀ।
ਤੇ
ਤੇ ਖੁੱਲ੍ਹਣ ਦਾ ਸਮਾਂ 10 ਤੋਂ 8 ਹੈ ਤੇ ਸੋਮਵਾਰ ਅਤੇ ਜਿਸ ਦਿਨ ਸਰਕਾਰੀ ਛੁੱਟੀ ਹੁੰਦੀ ਹੈ ਉਸ ਦਿਨ ਇਹ ਜਿਹੜਾ ਸ਼ਹੀਦੀ ਸਮਾਰਕ ਹੈ fatehburj, ਉਹ ਬੰਦ ਰਹਿੰਦਾ ਹੈ।
ਹਾਂ, ਬੰਦ ਹੁੰਦਾ, ਮਤਲਬ ਐਤਵਾਰ ਨੂੰ ਓਪਨ ਹੁੰਦਾ ਗਾ, ਸੋਮਵਾਰ ਨੂੰ ਆਪਾਂ ਕਹਿ ਦਈਏ ਬੰਦ ਹੁੰਦਾ।
ਸੋਮਵਾਰ ਅਤੇ
ਵੈਸੇ ਵੀ ਚੰਡੀਗੜ੍ਹ ਦੇ ਕਈ ਥਾਵਾਂ ਸੋਮਵਾਰ ਨੂੰ ਹੀ ਬੰਦ ਹੁੰਦੀਆਂ ਨੇ।
ਸੋਮਵਾਰ ਨੂੰ ਬੰਦ ਹੁੰਦੀਆਂ ਨੇ ਜੀ।
ਉਸੇ ਤਰੀਕੇ ਵਾਲਾ ਜਿਹੜਾ ਸਿਸਟਮ ਉਹ ਵੀ ਇੱਥੇ ਵੀ ਉਹੀ ਹੈਗਾ ਵੀ ਸੋਮਵਾਰ ਨੂੰ ਬੰਦ ਹੁੰਦਾ, ਐਤਵਾਰ ਨੂੰ ਖੁੱਲ੍ਹਾ ਹੁੰਦਾ। ਸੋ ਤੁਸੀਂ ਐਤਵਾਰ ਨੂੰ ਇੱਥੇ ਆ ਕੇ ਥੋੜ੍ਹਾ ਜਿਹਾ ਹੋਰ ਇਤਿਹਾਸ ਪ੍ਰਤੀ ਜਾਣੂ ਹੋ ਸਕਦੇ ਹੋ। ਅਤੇ ਕਿਰਪਾ ਕਰਕੇ ਇਹਨੂੰ ਪਿਕਨਿਕ ਸਪੋਟ ਵਾਂਗੂ ਨਾ ਲਿਆ ਜਾਵੇ। ਬਹੁਤ ਇਤਿਹਾਸਕ ਥਾਂ ਗੀ ਇਹ, ਬਹੁਤ ਵੱਡਾ ਇਹਦਾ ਇਤਿਹਾਸ ਆ। ਅਤੇ ਜਿਹੜੇ ਹਿਸਾਬ ਨਾਲ ਅਸੀਂ ਇੱਥੇ ਲਿਟਰਿੰਗ ਦੇਖ ਰਹੇ ਆਂਗੇ, ਲੋਕਾਂ ਨੇ ਇੱਥੇ ਆਪਾਂ ਕਹਿ ਦਈਏ ਵੀ ਸਤਿਕਾਰ ਇੰਨਾ ਦੇ ਨਹੀਂ ਰਹੇ ਯਾਦਗਾਰ ਨੂੰ।
ਇੱਕ ਚੀਜ਼ ਮੈਂ,
ਆਹ ਦੇਖੋ, ਮੈਂ ਕਹਿੰਦਾ ਆਪਾਂ ਨੂੰ ਸਾਰੇ ਪਾਥਵੇਜ਼ 'ਤੇ ਹੀ ਬੋਤਲਾਂ ਵਗੈਰਾ ਮਿਲੀਆਂ ਨੇ, ਜਿੰਨੇ ਕੁ ਸਾਡੇ ਤੋਂ ਚੱਕ ਹੋਈਆਂ ਅਸੀਂ ਚੱਕੀਆਂ, ਪਰ ਇੱਥੇ ਸਿਸਟਮ ਜਿਹੜਾ ਉਹ ਵਾਹਵਾ ਚੰਗੀ ਪੱਧਰ ਦੀ ਲਿਟਰਿੰਗ ਕੀਤੀ ਵੀ ਆ ਲੋਕਾਂ ਨੇ।
ਹਾਂਜੀ, ਪਲਾਸਟਿਕ ਦੀਆਂ ਉਹ
ਹਾਂਜੀ ਸਰ।
ਇੱਕ ਚੀਜ਼ ਮੈਂ ਹੋਰ ਵੀ ਜੇਕਰ ਐਡ ਕਰਨੀ ਚਾਹਾਂ ਤਾਂ ਇੱਕ ਚੀਜ਼ ਦਾ ਮੈਂ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਕਿ ਜੇਕਰ ਤੁਹਾਡੇ ਅੰਦਰ ਕਿਤੇ ਨਾ ਕਿਤੇ 1% ਵੀ ਹੈ ਵੀ ਆਪਣੇ ਇਤਿਹਾਸ ਦੇ ਨਾਲ ਤੁਹਾਨੂੰ ਗੌਰਵ ਮਹਿਸੂਸ ਹੁੰਦਾ, ਤਾਂ ਲੂੰ ਕੰਡੇ ਤੁਹਾਡੇ ਇੱਕ ਵਾਰ ਜ਼ਰੂਰ ਖੜ੍ਹੇ ਹੋਣਗੇ ਇੱਥੇ ਆ ਕੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇਮਾਰਤ ਨੂੰ ਆਪਾਂ ਕਹੀਏ ਵੀ fatehburj ਨੂੰ ਦੇਖਣ ਸਾਰ ਹੀ ਇੱਕ ਤਰੀਕੇ ਦੇ ਅੰਦਰੋਂ ਚੀਜ਼ ਹੁੰਦਾ ਆਉਂਦਾ ਆਪਾਂ ਕਹਿ ਦਈਏ।
ਇੱਕ ਜਜ਼ਬਾ ਉੱਠਦਾ ਹੈ।
ਤੇ।